Mid day meal cook primary ਅਤੇ ਅਪਰ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਦਾ ਪਹਿਲੀ ਜਮਾਤ ਤੋਂ ਲੈ ਕੇ 8ਵੀਂ ਜਮਾਤ ਤੱਕ ਖਾਣਾ ਤਿਆਰ ਕਰਦੇ ਹਨ ਅਤੇ ਵਰਤਾਉਂਦੇ ਹਨ। ਇਹਨਾਂ ਕੁੱਕਾਂ ਦੇ ਹਿੱਤ ਦੇ ਲਈ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਅਤੇ ਟੇਬਲ ਟਾਕ ਮੀਟਿੰਗਾਂ ਵੀ ਕੀਤੀਆਂ ਗਈਆਂ ਅਤੇ ਉਹਨਾਂ ਮੀਟਿੰਗਾਂ ਦੇ ਵਿੱਚ ਜੋ ਫੈਸਲੇ ਹੋਏ, ਜਿਨ੍ਹਾਂ ਮੰਗਾਂ ਨੂੰ ਪ੍ਰਵਾਨ ਕੀਤਾ ਗਿਆ, ਉਹਨਾਂ ਮੰਗਾਂ ਸੰਬੰਧੀ ਪੱਤਰ ਵੀ ਜਾਰੀ ਕੀਤੇ ਗਏ ਸਨ। ਮਹਿਕਮੇ ਦੇ ਅਫਸਰਾਂ ਦੇ ਵੱਲੋਂ ਸਕੂਲਾਂ ਦੇ ਵਿੱਚ ਭੇਜ ਦੇਣ ਦੇ ਬਾਅਦ ਵੀ ਸਕੂਲ ਮੁਖੀਆਂ ਦੇ ਵੱਲੋਂ ਕਿਸੇ ਵੀ ਸ਼ਰਤ ਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ ਗਿਆ ਅਤੇ ਅੱਜ ਹੁਣ ਫਿਰ ਲੁਧਿਆਣਾ ਦੇ ਜ਼ਿਲ੍ਹਾ ਉੱਚ ਅਧਿਕਾਰੀ ਜਸਵਿੰਦਰ ਸਿੰਘ ਨੂੰ ਮਿੱਡ ਡੇ ਮੀਲ ਦੇ ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਗਿਆ ਅਤੇ ਆਖਿਆ ਕਿ ਤੁਰੰਤ ਉਹਨਾਂ ਦੀਆਂ ਸ਼ਰਤਾਂ ਨੂੰ ਲਾਗੂ ਕਰਵਾਇਆ ਜਾਵੇ ਅਤੇ ਉੱਥੇ ਹੀ ਲੁਧਿਆਣਾ ਦੇ ਉੱਚ ਅਧਿਕਾਰੀ ਜਸਵਿੰਦਰ ਸਿੰਘ ਨੇ ਵੀ ਭਰੋਸਾ ਦਿਵਾਇਆ ਕਿ ਜਲਦ ਤੋਂ ਜਲਦ ਪ੍ਰਸ਼ਾਸਨ ਦੇ ਵੱਲੋਂ ਸਾਰੀਆਂ ਸ਼ਰਤਾਂ ਨੂੰ ਲਾਗੂ ਕੀਤਾ ਜਾਵੇਗਾ।
ਮੈਂ ਕਰਮਚੰਦ ਚਨਾਲੀਆ, ਸੂਬਾ ਪ੍ਰਧਾਨ, Mid Day Meal Cook Union Punjab BMS। ਅੱਜ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਆ, ਉਹ ਸਾਡੀ ਪਾਲਿਸੀ ਇੱਕ ਬਣਾਈ ਹੈ ਪੂਰੇ Punjab ਦੀ ਕਿ ਪੂਰੇ Punjab ਦੇ ਵਿੱਚ ਅਸੀਂ ਛੁੱਟੀਆਂ ਛੁੱਟੀਆਂ ਦੇ ਵਿੱਚ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਮੰਗ ਪੱਤਰ ਦੇਣੇ ਆ ਔਰ ਮੰਗ ਪੱਤਰ ਉਹ ਦੇਣੇ ਆ ਜਿਨ੍ਹਾਂ ਦੇ ਵਿੱਚ ਮੰਗਾਂ ਜਿਹੜੀਆਂ ਸਰਕਾਰ ਨੇ ਪਹਿਲਾਂ ਹੀ ਪੱਤਰ ਜਾਰੀ ਕੀਤੇ ਗਏ ਆ। ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਕਈ ਵਾਰੀ ਪੱਤਰ ਜਾਰੀ ਕਰ ਦਿੱਤੇ ਜਾਂਦੇ ਆ, ਪਰ ਉਹਨਾਂ ਨੂੰ ਟੀਚਰ ਲਾਗੂ ਨਹੀਂ ਕਰਦੇ। ਸਾਡੇ ਨਾਲ ਬੜਾ ਧੱਕਾ ਹੋ ਰਿਹਾ ਹੈ, ਕਿਉਂਕਿ ਜਦੋਂ ਵੀ ਕੋਈ ਰਿਪੋਰਟ ਆਉਂਦੀ ਹੈ ਸਾਨੂੰ ਫੀਲਡ ਦੇ ਵਿੱਚੋਂ, ਤਾਂ ਉਹ ਇਹੀ ਆਉਂਦੀ ਹੈ ਵੀ ਇਹ ਚਿੱਠੀਆਂ ਜਿਹੜੀਆਂ ਹੈਗੀਆਂ ਸਾਡੇ ਕੋਲ ਹੈ ਨਹੀਂ। ਵੀ ਉਹ ਅਸੀਂ ਇਹੀ ਬੇਨਤੀ ਕਰਨੀ ਹੈ ਡੀਓ ਸਾਹਿਬ ਨੂੰ ਵੀ ਜਿਹੜੇ ਲੈਟਰ ਆਏ ਆ, ਉਹਨਾਂ ਨੂੰ ਤੁਸੀਂ ਲਾਗੂ ਕਰੋ, ਕਿਉਂਕਿ ਜੇਕਰ ਉਹ ਲਾਗੂ ਨਹੀਂ ਹੁੰਦੇ ਤਾਂ ਤੁਹਾਡੇ ਕੋਲ ਜਿਹੜੇ ਨਵੇਂ ਹੋਰ ਆ ਰਹੇ ਆ, ਚਾਰ ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ, ਉਹ ਵੀ ਲਾਗੂ ਨਹੀਂ ਹੋਣਗੇ ਫਿਰ। ਇਸ ਕਰਕੇ ਤਾਂ ਸਾਡੇ ਜਿਹੜੇ ਮਿੱਡ ਡੇ ਮੀਲ ਕੁੱਕ ਹੈ, ਉਹ ਕੁਚਲੇ ਜਾਣਗੇ।
ਜਿਹੜੀਆਂ ਨਹੀਂ ਮੰਗੀਆਂ ਗਈਆਂ, ਉਹ ਕਿਹੜੀਆਂ ਕਿਹੜੀਆਂ?
ਉਹ ਜਿਹੜੀਆਂ ਹੁਣ ਅਸੀਂ ਦੇ ਕੇ ਆਏ ਆ 31 ਤਰੀਕ ਨੂੰ ਮੀਟਿੰਗ ਦੇ ਵਿੱਚ, ਉਹਦੇ 'ਚ ਤਨਖਾਹ 'ਚ 7500 ਰੁਪਿਆ ਦੇਣਾ, ਮਿੱਡ ਡੇ ਮੀਲ ਕੁੱਕਾਂ ਨੂੰ ਵਰਦੀਆਂ ਦੇਣਾ ਸੀ, ਉਹਦੇ ਵਿੱਚ ਉਹਨਾਂ ਨੇ ਕੈਪਰ ਕਿਹਾ ਵੀ ਕੈਪਰ ਤੇ ਟੋਪੀ ਦੇਵਾਂਗੇ। ਦੂਜੀ ਮੈਂ ਗੱਲ ਕਹੀ ਸੀ ਵੀ ਛੁੱਟੀਆਂ ਬੇਸ਼ੱਕ ਤੁਸੀਂ ਸਾਨੂੰ 50 ਦੇ ਦਿਓ, ਪਰ ਛੁੱਟੀਆਂ ਦਾ ਲਾਭ ਸਾਨੂੰ ਨਹੀਂ ਹੁੰਦਾ। ਤਾਂ ਉਹ ਛੁੱਟੀਆਂ ਦੇ ਬਾਰੇ ਉਹਨਾਂ ਨੇ ਇੱਕ ਫੈਸਲਾ ਲਿਆ ਹੈ, ਉਹਦੇ ਵਿੱਚ ਪੱਤਰ ਜਾਰੀ ਕਰਨੇ ਆ। ਉਹ ਕਹਿੰਦੇ ਵੀ ਜਿੰਨੀ ਕੁ ਤਨਖਾਹ ਤੁਹਾਡੀ ਹੈਗੀ ਹੈ, ਓਨੇ ਅਸੀਂ ਪੈਸੇ ਦਿਆ ਕਰਾਂਗੇ। ਦੂਸਰੀ ਗੱਲ, ਉਹ ਇੱਕ ਮੈਨੇਜਮੈਂਟ ਕਮੇਟੀ ਨੂੰ ਖਤਮ ਕਰਨ ਲਈ ਮੈਂ ਕਿਹਾ ਸੀ, ਕਿਉਂਕਿ ਸਾਡੇ ਕੁੱਕਾਂ ਦੇ ਜੋੜਾਂ 'ਚ ਮੈਨੇਜਮੈਂਟ ਕਮੇਟੀ ਬੈਠਦੀ ਹੈ, ਤਾਂ ਉਹਦੇ ਵਿੱਚ ਇਹ ਫੈਸਲਾ ਲਿਆ ਉਹਨਾਂ ਨੇ ਕਿ ਮੈਨੇਜਮੈਂਟ ਕਮੇਟੀ ਜਿਹੜੀ ਹੈਗੀ ਹੈ, ਉਹਨੂੰ ਰੱਖਣ ਦੇ ਅਧਿਕਾਰ ਹੋਣਗੇ, ਹਟਾਉਣ ਦੇ ਅਧਿਕਾਰ ਹੈ ਜਿਹੜੇ ਮਹਿਕਮੇ ਨੂੰ ਹੋਣਗੇ। ਉਹਦੇ ਨਾਲ ਸਾਡੀ ਕੁੱਕਾਂ ਦੀ ਬਚਤ ਹੈ। ਪਰ ਗੱਲ ਇਹ ਆ ਵੀ ਇਹ ਜਿਹੜੀਆਂ ਮੰਗਾਂ, ਜਿਹੜੀਆਂ ਪਹਿਲਾਂ 10 ਮੰਗਾਂ ਦਾ ਜਿਹੜਾ ਅੱਜ ਮੈਂ ਮੰਗ ਪੱਤਰ ਦੇਣ ਜਾ ਰਿਹਾ, ਇਹ ਦਸੇ ਮੰਗਾਂ ਦੇ ਪੱਤਰ ਜਾਰੀ ਕੀਤੇ ਗਏ ਆ ਔਰ ਮੇਰੇ ਕੋਲ ਹੈ, ਔਰ ਉਹ ਮੈਂ ਡੀਓ ਸਾਹਿਬ ਨੂੰ ਦੱਸਾਂਗਾ ਵੀ ਤੁਹਾਡੇ ਕੋਲ ਵੀ ਹੈਗੇ ਆ, ਪਰ ਇਹ ਸਕੂਲਾਂ 'ਚ ਲਾਗੂ ਨਹੀਂ ਹੋਏ। ਸਕੂਲਾਂ ਦੇ ਅਧਿਆਪਕ ਇਹ ਗੱਲ ਕਹਿੰਦੇ ਆ, ਸਾਡੇ ਕੋਲ ਤੇ ਚਿੱਠੀ ਨਹੀਂ ਆਈ।
ਅਸੀਂ ਇਹ ਗੱਲ ਕਹੀ ਹੈ ਵਾਰ-ਵਾਰ, ਕੁੱਕਾਂ ਤੋਂ ਕੁੱਕ ਦਾ ਹੀ ਕੰਮ ਲੈਣਾ, ਦੂਜਾ ਕੰਮ ਨਹੀਂ ਲੈਣਾ, ਪਰ ਇੱਕ 100 ਰੁਪਏ ਦੇ ਵਿੱਚ ਮਾਸਟਰ ਸਾਰਾ ਸਾਰਾ ਦਿਨ ਸਾਰਾ ਕੰਮ ਲੈਂਦੇ ਆ ਔਰ ਛੁੱਟੀ ਹੋਣ ਤੱਕ ਸਕੂਲਾਂ ਦੇ ਵਿੱਚ ਸਾਡੇ ਕੁੱਕਾਂ ਨੂੰ ਰੱਖਦੇ। ਇਹ ਬਹੁਤੀ ਬਹੁਤੀ ਜ਼ਿਆਦਾ ਸਾਡੇ ਨਾਲ ਬੇਇਨਸਾਫੀ ਹੈ। ਔਰ ਕਈ ਵਾਰੀ ਇਹ ਵੀ ਹੁੰਦਾ ਕਿ ਜਾਂਦੇ ਜਾਂਦੇ ਕੁੱਕ ਨੂੰ ਕਹਿ ਦਿੰਦੇ ਆ, ਭਾਈ ਤੂੰ ਜਾਣਾ ਤਾਂ ਅਰਜੀ ਲਿਖ ਕੇ ਦੇ ਜਾ। ਉਹ ਕਹਿੰਦੇ ਮੈਂ ਤਾਂ ਸਾਈਨ ਕਰਤੇ ਜੀ ਤੇ ਤੁਸੀਂ ਅਰਜੀ ਲਿਖ ਲਓ ਆਪੇ ਹੀ। ਉਹ ਅਰਜੀ ਦੀ ਜਗ੍ਹਾ ਤੇ ਅਸਤੀਫਾ ਲਿਖ ਲੈਂਦੇ ਆ। ਜਦੋਂ ਕੁੱਕ ਆਉਂਦਾ ਡਿਊਟੀ ਤੇ, ਉਹਨੂੰ ਕਹਿ ਦਿੰਦੇ ਆ, ਭਾਈ ਤੇਰਾ ਤਾਂ ਅਸਤੀਫਾ ਲਿਖਿਆ। ਇੱਕ rule CSL civil service rule ਦੇ ਵਿੱਚ ਲਿਖਿਆ ਵੀ ਇੱਕ ਪਰਮਾਨੈਂਟ ਮੁਲਾਜ਼ਮ ਵੀ 6 ਮਹੀਨੇ ਬਾਅਦ ਅਸਤੀਫਾ ਆਪਣਾ ਵਾਪਸ ਲੈ ਲੈਂਦਾ ਹੈ। ਤਾਂ ਸਾਡੀ ਕੁੱਕਾਂ ਨਾਲ ਬੇਇਨਸਾਫੀ ਹੈ, ਉਹਨਾਂ ਨੂੰ ਇੱਕ ਮਹੀਨੇ ਬਾਅਦ ਵੀ ਅਸਤੀਫਾ ਲੈਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਮੈਂ ਅੱਜ ਇਹੀ ਬੇਨਤੀ ਕਰੂੰਗਾ ਕਿ ਸਾਡੀਆਂ ਜਿਹੜੀਆਂ ਚਿੱਠੀਆਂ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਜਿਹੜੀਆਂ ਸਰਕਾਰ ਨੇ ਤੁਹਾਡੀਆਂ ਸ਼ਰਤਾਂ ਮੰਨ ਲਈਆਂ ਤੇ ਸਰਕਾਰ ਤੋਂ ਤੁਸੀਂ ਖੁਸ਼ ਹੋ?
ਹਾਂ, ਜਿਹੜੀਆਂ ਸਰਕਾਰ ਨੇ ਸਾਡੀਆਂ 7 ਮੰਗਾਂ ਸਿੱਕੀਆਂ, ਪਰ ਉਹਨਾਂ ਨੇ 4 ਮੰਗ ਲਈਆਂ, 3 ਅਸੀਂ ਫੇਰ ਮਨਾ ਲਾਂਗੇ, ਅਸੀਂ ਖੁਸ਼ ਹਾਂ।
ਠੀਕ ਹੈ।
ਹਾਂਜੀ, ਇੱਕ ਇਹ ਮੇਨ ਗੱਲ ਹੈਗੀ ਕਿ ਮਿੱਡ ਡੇ ਮੀਲ ਜਿਹੜੇ ਕੁੱਕ ਵਰਕਰ ਆ ਸਾਡੇ ਕੰਮ ਕਰਦੇ ਆ ਸਕੂਲਾਂ 'ਚ, ਉਹ ਪੂਰੀ ਯੂਨੀਅਨ ਨਾਲ, ਸਟੇਟ ਪ੍ਰਧਾਨ ਨਾਲ ਮੇਰੇ ਕੋਲੇ ਆਏ ਆ ਕੁਝ ਮੰਗਾਂ ਲੈ ਕੇ।
ਮੇਲ ਵਾਲੇ ਤੁਹਾਡੇ ਕੋਲ ਆਏ,
ਵੈਸੇ ਜਿਹੜੀਆਂ ਮੰਗਾਂ ਮੈਂ ਦੇਖੀਆਂ, ਪੜ੍ਹੀਆਂ, ਇਹ ਆਲਰੇਡੀ ਅਸੀਂ ਸਕੂਲਾਂ ਦੇ ਵਿੱਚ ਪਹਿਲਾਂ ਹੀ ਚਿੱਠੀ ਜਿਹੜੀ ਹੈ ਜਾਰੀ ਕੀਤੀ ਹੋਈ ਆ ਤੇ ਇਹਨਾਂ ਦੀ ਮੰਗ ਆ ਕਿ ਇਸ ਨੂੰ ਦੁਬਾਰਾ ਕਰ ਦਿੱਤਾ ਜਾਵੇ ਜਾਰੀ, ਤਾਂ ਅਸੀਂ ਦੁਬਾਰਾ ਕਰਾਂਗੇ। ਜੋ ਸਰਕਾਰ ਦੀਆਂ ਹਦਾਇਤਾਂ ਇਹਨਾਂ 'ਤੇ ਲਾਗੂ ਹੁੰਦੀਆਂ, ਉਹ ਸਕੂਲਾਂ 'ਚ ਅਸੀਂ ਐਨ ਵੈਨ ਲਾਗੂ ਕਰਾਵਾਂਗੇ। ਇਹਨਾਂ ਨੂੰ ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜੋ ਸਹੂਲਤਾਂ ਇਹਨਾਂ ਨੂੰ ਮਿਲਦੀਆਂ, ਛੁੱਟੀ ਦੀ ਸਹੂਲਤ ਆ, ਉਹ ਸਰਕਾਰ ਦੁਆਰਾ ਦਿੱਤੀ ਗਈ ਆ, ਮੁਖੀ ਨਹੀਂ ਰੋਕ ਸਕਦੇ। ਸੋ ਜਿੱਥੇ ਜਿੱਥੇ ਸਾਨੂੰ ਸਮੱਸਿਆ ਆਊਗੀ, ਇਹਨਾਂ ਸਾਡੇ ਧਿਆਨ 'ਚ ਲਿਆਉਣਗੇ। ਹੁਣ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਆ ਵੀ ਜਿੱਥੇ ਤੁਹਾਨੂੰ ਸਮੱਸਿਆ ਆਉਂਦੀ ਆ, ਤੁਸੀਂ BPO ਰਾਹੀਂ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਰਾਹੀਂ ਸਾਡੇ ਧਿਆਨ 'ਚ ਲਿਆਓ, ਅਸੀਂ ਉਸ ਪ੍ਰਿੰਸੀਪਲ ਵਿਰੁੱਧ ਕਾਰਵਾਈ ਕਰਾਂਗੇ।
ਕਈ ਮੰਗਾਂ ਇਹਨਾਂ ਦੀਆਂ ਮੰਨੀਆਂ ਵੀ ਗਈਆਂ, ਲੇਕਿਨ ਜਿਹੜੀਆਂ ਮੰਗਾਂ ਬਾਕੀ ਹੈਗੀਆਂ ਉਹ ਜਾਇਜ਼ ਹੈ?
ਮੰਗਾਂ ਦੇਖੋ, ਜਾਇਜ਼ ਨਜਾਇਜ਼ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਹਰ ਯੂਨੀਅਨ ਨੇ ਆਪਣੀਆਂ ਮੰਗਾਂ ਰੱਖਣੀਆਂ, ਸਰਕਾਰ ਤੱਕ ਪਹੁੰਚ ਕਰਨੀ ਆ। ਉਹ ਤਾਂ ਜਿਵੇਂ ਜਿਵੇਂ ਸਾਡਾ ਜਿਹੜਾ ਪੈਨਲ ਹੁੰਦਾ, ਜਿੱਥੇ ਤੱਕ ਇਹਨਾਂ ਦੀ ਵਿਚਾਰ ਹੁੰਦੀ ਆ, ਉਹ ਮੰਗਾਂ ਉਸ ਹੌਲੀ ਹੌਲੀ ਤਰੀਕੇ ਨਾਲ ਇਹਨਾਂ ਦੀਆਂ। ਪਹਿਲਾਂ ਜਦੋਂ ਸ਼ੁਰੂ ਸੀਗਾ, ਇਹਨਾਂ ਨੂੰ 1200 ਰੁਪਇਆ ਵੀ ਮਿਲਦਾ ਸੀ, ਘੱਟ ਤਨਖਾਹ, ਛੁੱਟੀ ਨਹੀਂ ਸੀ ਮਿਲਦੀ। ਸੋ ਇਸ ਤਰ੍ਹਾਂ ਸਰਕਾਰ ਨੇ ਕਾਫੀ ਮੰਗਾਂ ਮੰਨ ਵੀ ਲਈਆਂ ਔਰ ਲਾਗੂ ਵੀ ਕੀਤੀਆਂ, ਪਰ ਅਜੇ ਵੀ ਇਹਨਾਂ ਦੀਆਂ ਕਾਫੀ ਮੰਗਾਂ ਹੈਗੀਆਂ, ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਰਕਾਰ ਕੋਲੇ ਵਿਚਾਰੀਆਂ ਜਾਣਗੀਆਂ। ਸਾਡੇ ਕੋਲੇ ਜਿਹੜੀਆਂ ਮੰਗਾਂ ਦੇ ਕੇ ਜਾਵਾਂਗੇ, ਅਸੀਂ ਸਰਕਾਰ ਨੂੰ ਉਹਨਾਂ ਨੂੰ ਭੇਜਾਂਗੇ। ਵੀ ਮੈਂ ਸਕੂਲਾਂ ਦੇ ਵਿੱਚ ਜਾਂਦਾ, ਮੈਂ ਇਹਨਾਂ ਦਾ ਖਾਣਾ ਦੇਖਦਾ, ਵਾਕਈ ਬਹੁਤ ਸਵਾਦ ਖਾਣਾ ਬਣਾਉਂਦੇ ਆ। ਇਹ ਗੱਲ ਇਹਨਾਂ ਦੀ ਮੈਂ ਜਿੱਥੇ ਕੋਈ ਇਹਨਾਂ ਦੇ ਵਿੱਚ ਵੀ ਹੋਏਗਾ ਤਾਂ ਮੈਂ ਇਹਨਾਂ ਨੂੰ ਕੋਲੇ ਜਾਂਦਾ। ਔਰ ਮੈਂ ਦੇਖੋ ਉਹ ਜਿਹੜੀ ਨਹੀਂ, ਉਹ ਜਿਹੜੀ ਚੀਜ਼ ਹੈਗੀ ਆ, ਉਹ ਇਹ ਲੜਾਈ ਲੜ ਰਹੇ ਆ, ਸਰਕਾਰ ਤੱਕ ਉਹਨਾਂ ਦੀ ਪਹੁੰਚ ਹੋ ਸਕਦੀ ਹੈ।
ਪਰ ਇਹਨਾਂ ਨੂੰ ਬਣਦਾ ਹੱਕ ਨਹੀਂ ਨਾ ਮਿਲਦਾ ਜਿਵੇਂ ਆਮ ਸਕੂਟਰਾਂ 'ਚ ਟੀਚਰਾਂ ਨੂੰ ਮਿਲਦਾ ਹੈ।
ਮੈਂ ਤਾਂ ਜਿਹੜੀ ਗੱਲ ਦੱਸ ਸਕਦਾ, ਜਿਹੜੀ ਮੈਂ ਆਪਦੇ ਤੌਰ ਤੇ ਇਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਦੇਖੋ, ਤੁਸੀਂ ਖਾਣਾ ਬਣਾਉਂਦੇ ਹੋ, ਖਾਣਾ ਇੱਕ ਪੁੰਨ ਦਾ ਕੰਮ ਆ।
ਠੀਕ ਹੈ ਜੀ।
ਇਹ ਪੁੰਨ ਦਾ ਕੰਮ ਕਰ ਹੀ ਰਹੇ ਆ। ਸੈਲਰੀ ਘੱਟ ਵੱਧ ਹੋ ਸਕਦੀ ਹੈ ਤਾਂ ਸਰਕਾਰ ਨਾਲ ਇਹਨਾਂ ਦੀ ਗੱਲਬਾਤ ਚੱਲਦੀ ਆ। 1200 ਤੋਂ ਹੁਣ 1800, ਫਿਰ 3000 ਵੀ ਹੋ ਗਈ ਆ, ਹਨਾ। ਅੱਗੇ ਅੱਗੇ ਜਿਹੜਾ ਹੈਗਾ ਇਹਨਾਂ ਦੀਆਂ ਮੰਗਾਂ ਤੇ ਧਿਆਨ ਦੇਣਾ। ਮੈਂ ਜਿਹੜਾ ਤੁਹਾਡੇ ਰਾਹੀਂ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਉਹ ਇਹ ਆ ਵੀ ਇਹ ਜਿਹੜਾ ਕੰਮ ਦੇ ਵਿੱਚ ਕੋਈ ਅਣਗਹਿਲੀ ਨਹੀਂ ਇਹਨਾਂ ਦੀ। ਸਾਡੇ ਕੋਲੇ ਕਦੇ ਕੋਈ ਸ਼ਿਕਾਇਤ ਨਹੀਂ ਆਈ ਹਜੇ ਤੱਕ ਕਦੇ ਮਿਡ ਡੇ ਮੀਲ ਸੰਬੰਧੀ ਵੀ ਇੱਥੇ ਖਾਣਾ ਖਰਾਬ ਆ, ਇੱਥੇ ਇਦਾਂ ਦੀ ਗੱਲ ਆ। ਸੋ ਇਹ ਇੱਕ ਵੱਖਰੇ ਕਿਸਮ ਦੀ ਗੱਲ ਮੈਂ ਦੱਸਦਾ।
ਮਤਲਬ ਇਹ ਹੈ ਕਿ ਤੁਹਾਡੇ ਵੱਲੋਂ ਪੂਰਾ ਸਹਿਯੋਗ?
ਹਾਂ, ਪੂਰਾ ਸਹਿਯੋਗ ਹੀ, ਬਹੁਤ ਵਧੀਆ ਕੰਮ ਹੁੰਦਾ ਇਹਨਾਂ ਦਾ ਔਰ ਸਾਫ਼ ਬਰਤਨ ਹੁੰਦੇ ਆ ਇਹਨਾਂ ਦੇ। ਜਿੱਥੇ ਅਸੀਂ ਜਾਂਦੇ ਆ, ਦੇਖਿਆ ਜਾ ਕੇ ਆ, ਕੋਈ ਸ਼ਿਕਾਇਤ ਨਹੀਂ ਹੈ।
ਇੱਕ ਮੇਨ ਗੱਲ ਜਿਹੜੀ ਹੈ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਚਿੱਠੀ ਜਿਹੜੀ ਹੈ ਸਕੂਲਾਂ 'ਚ ਪਹੁੰਚਦੀ ਹੈ, ਪਰ ਸਾਨੂੰ ਸਾਡੇ ਕੁੱਕਾਂ ਨੂੰ ਕੋਈ ਪਤਾ ਨਹੀਂ ਲੱਗਦਾ। ਇਸ ਕਰਕੇ ਉਸ ਚਿੱਠੀ ਦੇ ਵਿੱਚ ਲਿਖਿਆ ਜਾਵੇ ਵੀ ਸੰਬੰਧਿਤ ਕੁੱਕਾਂ ਤੋਂ ਨੋਟ ਕਰਾਇਆ ਜਾਵੇ।
ਹਾਂਜੀ, ਅੱਜ ਅਸੀਂ ਲੁਧਿਆਣਾ ਅਫਸਰ ਐਲੀਮੈਂਟਰੀ DO ਸਾਹਿਬ ਨੂੰ ਜੋ ਮੰਗ ਪੱਤਰ ਦਿੱਤਾ ਹੈ ਕਿ ਸਾਡੀਆਂ ਜੋ ਮੰਗਾਂ ਪਹਿਲਾਂ ਮੰਨੀਆਂ ਗਈਆਂ ਸੀ ਮਿਡ ਡੇ ਮੀਲ ਕੁੱਕਾਂ ਦੀਆਂ, ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਤਾਂ DO ਸਾਹਿਬ ਨੇ ਵਧੀਆ ਹੀ ਸਾਡੇ ਨਾਲ ਤਰੀਕੇ ਨਾਲ ਗੱਲ ਕੀਤੀ ਆ ਤੇ ਸਾਡੀਆਂ ਮੰਗਾਂ ਨੂੰ ਦੁਬਾਰਾ ਉਹਨਾਂ ਨੂੰ ਇਨ ਬਿਨ ਲਾਗੂ ਕਰਾਉਣ ਲਈ ਸਾਡੇ ਨਾਲ ਵਾਅਦਾ ਕੀਤਾ। ਸਾਨੂੰ ਬਹੁਤ
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।